ਇਹਨਾਂ ਦੇ ਜਿਹੜੇ ਸ਼ਬਦ ਨੇ, ਕੈਂਸਰ, ਜ਼ਮੀਨਾਂ ਤੇ ਸਾਡੇ ਬੱਚਿਆਂ ਦੀ ਸਿਹਤ, ਉਹ ਬਹੁਤ ਵੱਡੇ ਨੇ। ਹਰ ਕੋਈ ਇਸ ਚੀਜ਼ ਤੋਂ ਡਰਦਾ ਹੈ। ਹਰ ਕੋਈ ਜੱਟ ਜ਼ਿਮੀਂਦਾਰ, ਹਰ ਕੋਈ ਵਾਲਾ ਕੋਈ ਨਹੀਂ ਚਾਹੁੰਦਾ ਵੀ ਸਾਡੀ ਜ਼ਮੀਨਾਂ ਖਰਾਬ ਹੋਣ, ਸਾਡਾ ਪਿੰਡ ਖਰਾਬ ਹੋਵੇ, ਹਵਾ ਪਾਣੀ ਖਰਾਬ ਹੋਵੇ। ਮੈਂ ਕਹਿਣਾ ਚਾਹੁੰਦਾ ਵੀ ਅਸੀਂ ਖੁਦ ਤੇ ਸਾਡੇ ਬੱਚੇ ਵੀ ਇੱਥੋਂ ਦੇ ਹੀ ਨੇ ਤੇ ਇੱਥੇ ਹੀ ਰਹਿਣਾ, ਇੱਥੇ ਹੀ ਅਸੀਂ ਸਭ ਨੇ, ਵੱਡੇ ਅਸੀਂ ਹੋਏ ਹਾਂ ਤੇ ਇੱਥੇ ਹੀ ਸਾਡੇ ਬੱਚਿਆਂ ਨੇ ਹੋਣਾ। ਦੇਖੋ ਜੀ, ਜਿੱਥੇ ਤੱਕ ਐਨਵਾਇਰਮੈਂਟ ਦੀ ਗੱਲ ਆ, ਹਵਾ ਪਾਣੀ ਦੀ ਗੱਲ ਆ, ਸਾਡੇ ਤੇ ਇਹਨਾਂ ਨੇ ਇੱਕ ਐਕਿਊਜ਼ੇਸ਼ਨ ਲਾਈ ਆ ਵੀ ਤੁਸੀਂ ਖਰਾਬ ਕਰੋਗੇ ਸਾਡਾ ਪਾਣੀ, ਸਾਡਾ ਸੋਇਲ, ਸਾਡੀ ਜ਼ਮੀਨਾਂ ਖਰਾਬ ਕਰੋਗੇ। ਮੈਂ ਕਹਿਣਾ ਚਾਹੁੰਦਾ ਵੀ CBG ਜਿਹੜਾ ਪਲਾਂਟ ਹੈ, ਇਹ ਗ੍ਰੀਨ ਪ੍ਰੋਜੈਕਟ ਹੈ। ਗ੍ਰੀਨ ਪ੍ਰੋਜੈਕਟ ਦਾ ਮਤਲਬ ਹੈ ਵੀ ਜੋ ਪੋਲਿਊਸ਼ਨ ਹੋ ਰਹੀ ਹੈ ਜਾਂ ਹੋਈ ਹੋਈ ਹੈ, ਉਹਨੂੰ ਬਚਾਉਣ ਲਈ, ਉਹਨੂੰ ਰਿਵਰਸ ਕਰਨ ਲਈ ਇਹ ਪ੍ਰੋਜੈਕਟ ਹੈ। ਤਾਂ ਇਹਨਾਂ ਦੀ ਜਿਹੜੀ ਐਕੁਜੀਸ਼ਨ ਹੈ, ਜਿਹੜਾ ਹਵਾ ਪਾਣੀ ਖਰਾਬ ਹੋਊਗਾ ਨਹੀਂ, ਹਵਾ ਪਾਣੀ ਪਹਿਲਾਂ ਨਾਲੋਂ ਸਾਫ਼ ਹੋਊਗਾ, ਪਿੰਡ ਦਾ ਸਾਫ਼ ਹੋਊਗਾ, ਪਾਣੀ ਸਾਫ਼ ਹੋਊਗਾ, ਗੰਦਗੀ ਘਟੂਗੀ, ਸਾਰਾ ਕੁਝ ਜਿਹੜਾ ਰਿਓ ਵਗੈਰਾ ਸਭ ਕੁਝ ਇਸ ਡਾਈਜੈਸਟਰ 'ਚ ਸਾਡੇ ਪਲਾਂਟ 'ਚ ਪਊਗਾ ਤੇ ਆਰਗੈਨਿਕ ਚੀਜ਼ ਬਾਹਰ ਨਿਕਲ ਕੇ ਆਊਗੀ। ਜਿਹੜੀ ਚੀਜ਼ ਨੂੰ ਇਹ ਵੇਸਟ ਦੱਸ ਰਹੇ ਨੇ, ਉਹ ਵੇਸਟ ਨਹੀਂ ਆ। ਮੈਂ ਸ਼ਬਦ ਚੇਂਜ ਕਰੂੰਗਾ ਇੱਥੇ, ਉਹ ਸਾਡਾ ਬਾਈ ਪ੍ਰੋਡਕਟ ਆ, ਜਿਹੜਾ ਕਿ ਲਿਕੁਇਡ ਤੇ ਸੋਲਿਡ ਦੋਨਾਂ ਦੀ ਫਾਰਮ ਦੇ ਵਿੱਚ ਆਊਗਾ। ਲਿਕੁਇਡ ਯਾਨੀ ਕਿ ਪਾਣੀ, ਸੋਲਿਡ ਯਾਨੀ ਕਿ ਸੋਲਿਡ ਬਾਈ ਪ੍ਰੋਡਕਟ ਰਿਓ, ਜਿਹੜਾ ਕਿ ਸਾਡੇ ਪਿੰਡ ਦੇ ਵਾਸੀਆਂ ਨੂੰ ਤੇ ਉਹਨਾਂ ਦੀ ਜ਼ਮੀਨਾਂ ਲਈ, ਸਾਡੀ ਖੁਦ ਦੀ ਜ਼ਮੀਨਾਂ ਲਈ ਉਹ ਵਰਤਿਆ ਜਾਊਗਾ, ਉਹ ਪਾਣੀ ਵਰਤਿਆ ਜਾਊਗਾ। ਇਹਨਾਂ ਅਖੌਤੀ ਲੀਡਰਾਂ ਨੂੰ ਵੀ ਇਨਵਾਈਟ ਕਰਦਾ ਇਨ ਫਿਊਚਰ ਕਦੇ ਵੀ, ਪਿੰਡ ਵਾਸੀਆਂ ਨੂੰ ਇਨਵਾਈਟ ਕਰਦਾ ਇਨ ਫਿਊਚਰ ਕਦੇ ਵੀ, ਅੱਜ ਤੋਂ 5 ਸਾਲਾਂ ਬਾਅਦ ਵੀ ਤੁਸੀਂ ਆਓ ਮੇਰੇ ਪਲਾਂਟ ਦੇ ਵਿੱਚ, ਆ ਕੇ ਤੁਸੀਂ ਪ੍ਰੋਸੀਜਰ ਦੇਖੋ, ਆਪਣੇ ਡਾਊਟ ਕੋਈ ਵੀ ਹੈ ਤਾਂ ਤੁਹਾਨੂੰ ਕਲੀਅਰ ਕਰੋ। ਤੇ ਇਸ ਟੌਪਿਕ ਤੇ ਹੋਰ ਗੱਲ ਨਾ ਕਰਦੇ ਹੋਏ ਮੈਂ ਜੋ ਵੀ ਹੜ੍ਹ ਪੀੜਤੀ ਨੇ ਉਹਨਾਂ ਦੀ ਸਹਾਇਤਾ ਲਈ ਵੀ ਅਪੀਲ ਕਰਦਾ ਵੀ ਜਿੱਦਾਂ ਇਹ ਇੱਕ ਐਨਵਾਇਰਮੈਂਟ ਦਾ ਮੁੱਦਾ ਹੈ, ਉਹ ਵੀ ਇੱਕ ਐਨਵਾਇਰਮੈਂਟ ਦਾ ਮੁੱਦਾ ਹੈ ਤੇ ਆਪਾਂ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੀਏ ਰਲ ਕੇ। ਸਿਰਫ ਸਰਕਾਰ ਤੇ ਡਿਪੈਂਡ ਨਾ ਕਰੀਏ, ਆਪਾਂ ਸਭ ਖੁਦ ਲੋਕ ਵੀ ਇਕੱਠੇ ਹੋ ਕੇ ਜੋ ਵੀ ਬਣ ਸਕਦਾ ਹੈ ਕਰੀਏ ਤਾਂ ਕਿ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ।
ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਇੱਥੇ ਬਹੁ ਗਿਣਤੀ ਚ ਪਹੁੰਚ ਕੇ ਜਿਨ੍ਹਾਂ ਨੇ ਗੁਰੂ ਘਰ ਹਾਜ਼ਰੀ ਲਵਾਈ ਹੈ।
ਜੋ ਕਿ ਆਪ ਜੀ ਇਸ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋਏ ਆਪ ਜੀ ਇਹਨਾਂ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਕਰਵਾਉਣ ਦੇ ਖਾਤਰ ਆਪ ਜੀ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ।
ਗੰਦੀ ਬੱਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਹਰਮਨ ਸਿੰਘ ਜੀ, ਤੁਸੀਂ ਕੈਨੇਡਾ ਤੋਂ ਪੰਜਾਬ ਆਏ ਹੋ ਜੀ, ਤੁਹਾਡਾ ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਤੇ ਤੁਹਾਡੇ ਤੋਂ ਜਾਣਕਾਰੀ ਇੱਕ ਹਾਸਲ ਕਰਨਾ ਚਾਹੁੰਦੇ ਹਾਂ, ਤੁਸੀਂ ਪੰਜਾਬ ਦੇ ਮੌਜੂਦਾ ਹਾਲਾਤ ਬਾਰੇ ਆਪਣੇ ਵਿਚਾਰ ਸਾਡੇ ਨਾਲ ਪਲੀਜ਼ ਸਾਂਝੇ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਾਰਿਆਂ ਨੂੰ। ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਮੈਂ ਕਹਿੰਦਾ ਭਾਰਤ ਦੇ ਵਿੱਚੋਂ ਨੰਬਰ 1 ਸਟੇਟ, ਤੇ ਸਾਡੀ ਬਚਪਨ, ਸਾਡੀ ਆਲਮੋਸਟ 10 ਸਾਲ ਤੋਂ ਪਹਿਲਾਂ ਦੀ ਸਾਰੀ ਜ਼ਿੰਦਗੀ ਅਸੀਂ ਪੰਜਾਬ ਦੇ ਵਿੱਚ ਬਤੀਤ ਕੀਤੀ ਹੈ। ਤੇ ਬਾਹਰਲੇ ਮੁਲਕ ਰਹਿੰਦਿਆਂ ਹੋਇਆਂ, ਕੈਨੇਡਾ ਦੇ ਵਿੱਚ ਰਹਿੰਦਿਆਂ ਹੋਇਆਂ ਪੂਰੇ 10 ਸਾਲ ਅਸੀਂ ਹਰ ਇੱਕ ਦਿਨ ਸਵੇਰੇ ਉੱਠ ਕੇ ਪੰਜਾਬ ਨੂੰ ਮਿਸ ਕੀਤਾ, ਪੰਜਾਬ ਦੀਆਂ ਯਾਦਾਂ ਨੂੰ ਮਿਸ ਕੀਤਾ, ਆਪਣੇ ਲੋਕਾਂ ਨੂੰ, ਪੰਜਾਬੀਆਂ ਨੂੰ ਮਿਸ ਕੀਤਾ। ਤਾਂ ਜਿਹੜਾ ਪੰਜਾਬ ਦਾ ਪਿਆਰ ਹੈ, ਉਹ ਕਿਸੇ ਵੀ ਪੰਜਾਬੀ ਦੇ ਦਿਲੋਂ ਕੋਈ ਵੀ ਮੁਲਕ, ਕੋਈ ਵੀ ਸਰਕਾਰ, ਕੋਈ ਵੀ ਆਦਮੀ, ਬੰਦਾ ਨਹੀਂ ਬਾਹਰ ਕੱਢ ਸਕਦਾ। ਜਿੱਥੇ ਤੱਕ ਜੀ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਮੌਨਸੂਨ ਦੀ ਗੱਲ ਕਰੀਏ, ਹੜ੍ਹਾਂ ਦੀ ਗੱਲ ਕਰੀਏ, ਬੜੀ ਦੁੱਖਦਾਈ ਘਟਨਾ ਹੈ, ਦੁੱਖਦਾਈ ਸਮਾਂ ਚੱਲ ਰਿਹਾ ਹੈ ਆਪਣੀ ਸਟੇਟ ਲਈ, ਆਪਣੇ ਲੋਕਾਂ ਲਈ। ਤੇ ਹਰੇਕ ਪੰਜਾਬੀ ਨੂੰ, ਜਿਹੜਾ ਕਿ ਪੰਜਾਬ 'ਚ ਹੈ ਜਾਂ ਇੰਡੀਆ 'ਚ ਹੋਰ ਕਿਤੇ ਸਟੇਟ 'ਚ ਹੈ ਜਾਂ ਬਾਹਰਲੀ ਕਿਤੇ ਕੰਟਰੀ 'ਚ ਹੈ, ਉਹਨੂੰ ਇਕਜੁੱਟ ਹੋਣਾ ਚਾਹੀਦਾ ਹੈ। ਪੰਜਾਬ ਦੇ ਲੋਕਾਂ ਦੀ ਇਸ ਵਕਤ ਮਦਦ ਕਰਨੀ ਚਾਹੀਦੀ ਹੈ। ਅਸੀਂ ਵੀ ਜੋ ਸਾਡੇ ਤੋਂ ਬਣ ਪਾ ਹੋ ਰਿਹਾ, ਅਸੀਂ ਕਰ ਰਹੇ ਹਾਂ ਤੇ ਇੱਦਾਂ ਹੀ ਕਰਦੇ ਰਹਾਂਗੇ, ਕਿਉਂਕਿ ਪੰਜਾਬੀਆਂ ਨੇ ਬਾਕੀ ਦੁਨੀਆ ਦੇ ਵਿੱਚ ਬਹੁਤ ਨਾਂ ਰੌਸ਼ਨ ਕੀਤਾ ਹੈ ਤੇ ਬਾਕੀ ਵਰਗਾਂ ਲਈ, ਬਾਕੀ ਗੋਰਿਆਂ ਕਾਲਿਆਂ ਲਈ, ਬਾਕੀ ਹੋਰ ਸਟੇਟਾਂ ਲਈ ਵੀ ਬਹੁਤ ਵੱਧ ਚੜ੍ਹ ਕੇ ਕੀਤਾ ਤੇ ਹੁਣ ਬਾਕੀਆਂ ਦੀ ਵਾਰੀ ਹੈ ਸਾਡੇ ਪੰਜਾਬ ਲਈ ਹੋਰ ਕਰਨ ਦੀ।
ਹਰਮਨ ਜੀ, ਤੁਸੀਂ ਅਗਰ ਆਪਾਂ ਪੰਜਾਬ ਸਰਕਾਰ ਦੀ, ਸੈਂਟਰ ਸਰਕਾਰ ਦੀ ਗੱਲ ਕਰਦੇ ਹਾਂ, ਉਹਨਾਂ ਵੱਲੋਂ ਹੜ੍ਹ ਪੀੜਤਾਂ ਲਈ, ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਜਿਹੜੀ ਆਪਣੀ ਡਿਊਟੀ ਅਦਾ ਕੀਤੀ ਗਈ ਹੈ, ਉਹਦੇ ਬਾਰੇ 'ਚ ਤੁਸੀਂ ਕੀ ਵਿਚਾਰ?
ਦੇਖੋ ਜੀ, ਜਿੱਥੇ ਤੱਕ ਇਸ ਸਿਚੁਏਸ਼ਨ ਦੀ ਜੋ ਕਰੰਟ ਚੱਲ ਰਹੀ ਹੈ ਉਹਦੀ ਗੱਲ ਹੈ, ਪਹਿਲਾਂ ਤਾਂ ਮੈਂ ਸਲੂਟ ਕਰਨਾ ਚਾਹੂੰਗਾ ਇੰਡੀਅਨ ਆਰਮੀ ਨੂੰ, ਜਿਹੜੇ ਕਿ ਆਪਣੀ ਜਾਨ 'ਤੇ ਖੇਲ ਕੇ ਆਪਣਾ ਫਰਜ਼ ਅਦਾ ਕਰ ਰਹੇ ਨੇ। ਸਰਕਾਰਾਂ ਨੇ ਜੋ ਇੰਡੀਅਨ ਆਰਮੀ ਨੂੰ ਡਿਪਲੋਏ ਕੀਤਾ ਹੈ ਪੰਜਾਬ 'ਚ, ਮੈਂ ਵੀਡੀਓਜ਼ ਦੇਖ ਰਿਹਾ ਤੇ ਕਿਤੇ ਉਹ ਫੌਜੀ ਆਪ ਮੂਹਰੇ ਹੋ ਕੇ ਸਾਰਾ ਕੰਮ ਕਰ ਰਹੇ ਨੇ, ਫੂਡ ਡਿਲੀਵਰ ਕੀਤਾ ਜਾ ਰਿਹਾ ਹੈ ਪਸ਼ੂਆਂ ਨੂੰ, ਬੰਦੇ ਵੀ ਤੇ ਪਸ਼ੂ ਵੀ, ਕਿਉਂਕਿ ਪੰਜਾਬ ਇੱਕ ਖੇਤਰੀ ਇਲਾਕਾ ਹੈ, ਤਾਂ ਪਸ਼ੂ ਬਹੁਤ ਜ਼ਰੂਰੀ ਹੈ ਪੰਜਾਬ ਦੇ ਵਾਸੀਆਂ ਲਈ, ਤਾਂ ਪਸ਼ੂ ਨੂੰ ਵੀ ਸੁਰੱਖਿਆ ਵੱਲ ਲਿਜਾਇਆ ਜਾ ਰਿਹਾ, ਬੰਦਿਆਂ ਨੂੰ ਵੀ ਲਿਜਾਇਆ ਜਾ ਰਿਹਾ। ਤਾਂ ਉਸ ਚੀਜ਼ ਲਈ ਸਲੂਟ ਹੈ ਜੀ ਦਿਲੋਂ।
ਦੂਜੀ ਦੇਖੋ ਜੀ, ਗੱਲ ਆਉਂਦੀ ਹੈ ਪ੍ਰਾਈਵੇਟ ਸੰਸਥਾਵਾਂ ਦੀ, ਜਿਹੜੇ NGOs ਨੇ, ਨਾਨ ਪ੍ਰੋਫਿਟਸ ਨੇ, ਜਿਹੜੇ ਇਸ ਸਿਚੁਏਸ਼ਨ ਦੇ ਵਿੱਚੋਂ ਸਾਨੂੰ ਕੱਢਣ ਲਈ ਹੈਲਪ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਦਿਲੋਂ ਸ਼ੁਕਰਾਨਾ ਹੈ। NGOs ਦਾ ਹੀ ਸਮਾਨ ਪਹੁੰਚ ਰਿਹਾ ਸਾਡੇ ਹੜ੍ਹ ਪੀੜਤ ਲੋਕਾਂ ਲਈ ਤੇ ਫੂਡ ਤੇ ਹੋਰ ਸਪਲਾਈਜ਼, ਮੈਡੀਸਨ ਸਪਲਾਈ ਕੀਤੀ ਜਾ ਰਹੀ ਹੈ। ਡਾਕਟਰਸ ਨੂੰ ਮੂਹਰੇ ਕੀਤਾ ਜਾ ਰਿਹਾ ਹੈ। ਜੋ ਵੀ ਬਣਦੀ ਕਾਰਵਾਈ ਹਰੇਕ NGO ਕਰ ਰਹੇ ਹਨ, ਉਹਨਾਂ ਲਈ ਵੀ ਦਿਲੋਂ ਧੰਨਵਾਦ ਹੈ ਜੀ ਉਹਨਾਂ ਦਾ। ਮੈਂ ਉਹ ਲੋਕਾਂ ਲਈ ਅਪੀਲ ਕਰਨਾ ਚਾਹੂੰਗਾ, ਉਹਨਾਂ ਨਾਲ ਕੰਟੈਕਟ ਕੀਤਾ ਜਾਵੇ ਤੇ ਉਹਨਾਂ ਦੀ ਹੈਲਪ ਕੀਤੀ ਜਾਵੇ ਤਾਂ ਕਿ ਉਹ ਅੱਗੇ ਪੀੜਤਾਂ ਦੀ ਹੈਲਪ ਵੱਧ ਤੋਂ ਵੱਧ ਕਰ ਸਕਣ। ਜਿੱਥੇ ਤੱਕ ਜੀ ਸਰਕਾਰ ਦੀ ਗੱਲ ਹੈ, ਮਾਨ ਸਰਕਾਰ ਦੀ, ਆਨਰੇਬਲ CM ਦੀ ਗੱਲ ਹੈ ਜੀ, ਮੈਂ ਕੁਝ ਵੀਡੀਓਜ਼ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਉਹਨਾਂ ਨੇ ਆਪਣਾ ਹੈਲੀਕਾਪਟਰ ਤੱਕ ਆਫਰ ਕੀਤਾ ਹੈ ਪੀੜਤਾਂ ਤੱਕ ਪਹੁੰਚਣ ਲਈ, ਉਹਨਾਂ ਦੀ ਹੈਲਪ ਕਰਨ ਲਈ। ਉਹਨਾਂ ਦੀ ਇੱਕ ਸਪੀਚ ਦੇਖ ਰਿਹਾ ਸੀ, ਉਸ ਸਪੀਚ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਵੀ ਇਸ ਮੌਨਸੂਨ ਦੇ ਹੜ੍ਹਾਂ ਦਾ ਪਰਮਾਨੈਂਟ ਇਲਾਜ ਚਾਹੀਦਾ। ਜਿੱਥੇ ਤੱਕ ਮੈਂ ਬਹੁਤ ਉਹਨਾਂ ਨਾਲ ਐਗਰੀ ਕਰਦਾ ਹਾਂ ਵੀ ਦੇਖੋ, ਇਹ ਹੜ੍ਹ ਤਾਂ ਆਪਾਂ ਨੂੰ ਪਤਾ ਵੀ ਆਉਂਦੇ ਨੇ, ਹਰ ਸਾਲ ਆਉਂਦੇ ਨੇ ਜਾਂ ਹਰ 2 ਸਾਲਾਂ ਬਾਅਦ ਆਉਂਦੇ ਨੇ, ਪਰ ਇਹਦਾ ਪਰਮਾਨੈਂਟ ਇਲਾਜ ਕਰਨਾ ਬਹੁਤ ਜ਼ਰੂਰੀ ਹੈ। ਇਸ਼ੂ ਆਪਣੇ ਕੋਲ ਹੈਗਾ, ਇਹਦਾ ਹੱਲ ਲੱਭਣਾ ਪਰਮਾਨੈਂਟਲੀ ਜ਼ਰੂਰੀ ਹੈ।
ਅਗਰ ਆਪਾਂ ਹਰਮਨ ਜੀ ਹੜ੍ਹ ਪੀੜਤਾਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰਦੇ ਹਾਂ ਤੇ ਇਸ ਪੁਆਇੰਟ ਦੇ ਉੱਤੇ ਤੁਸੀਂ ਬਹੁਤ ਖਾਸ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਖਾਸ ਤਾਂ ਮੈਂ ਅਪੀਲ ਕਰਨਾ ਚਾਹੁੰਦਾ ਸਰਕਾਰਾਂ ਨੂੰ ਕਿ ਜਿਹੜਾ ਆਪਣਾ ਫਰਜ਼ ਬਣਦਾ ਸਰਕਾਰਾਂ ਦਾ, ਜਿਹੜਾ ਟੈਕਸ ਹੈ, ਲੋਕ ਇੱਕ ਛੋਟੀ ਤੋਂ ਛੋਟੀ ਚੀਜ਼ ਤੇ ਵੀ ਟੈਕਸ ਪੇ ਕਰਦੇ ਨੇ, ਖਰੀਦਦਾਰੀ ਤੇ, ਵਿਕਰੀ ਤੇ ਬਿਜ਼ਨਸਮੈਨ ਪੇ ਕਰਦਾ, ਐਗਰੀਕਲਚਰ ਵਾਲਾ ਬੰਦਾ ਪੇ ਕਰਦਾ, ਸਟੂਡੈਂਟ ਤੱਕ ਪੇ ਕਰਦਾ, ਵੀ ਉਹਨਾਂ ਨੂੰ ਉਸ ਟੈਕਸ ਦਾ ਹੁਣ ਸਮਾਂ ਆ ਵਰਤਣ ਦਾ ਤੇ ਰਿਲੀਫ ਦੇਣ ਦਾ। ਜਿੱਥੇ ਜਿੱਥੇ ਫਲੱਡਸ ਆਏ ਨੇ, ਨਵੀਆਂ ਸੁਵਿਧਾਵਾਂ ਦਿੱਤੀਆਂ ਜਾਣ, ਵੱਧ ਤੋਂ ਵੱਧ ਰਿਲੀਫ ਦਿੱਤਾ ਜਾਵੇ, ਫੂਡ ਸਪਲਾਈਜ਼, ਮੈਡੀਸਿਨ ਦਿੱਤੀ ਜਾਵੇ, ਤਾਂ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਥੋੜ੍ਹਾ ਹੌਸਲਾ ਮਿਲੇ। ਦੂਜਾ ਪੁਆਇੰਟ ਇਹ ਕਹਿਣਾ ਚਾਹੂੰਗਾ ਜੀ ਵੀ ਜੇ ਆਪਾਂ ਖੇਤਰੀ ਦੀ, ਪੰਜਾਬ ਇੱਕ ਖੇਤਰੀ ਇਲਾਕਾ ਹੈ, ਖੇਤਰੀ ਦੀ ਗੱਲ ਕਰੀਏ, ਜਿੱਥੇ ਫਲੱਡ ਆਉਂਦਾ ਉੱਥੇ ਦੀ ਮਿੱਟੀ ਪੰਜਾਬ ਦੀ ਜ਼ਮੀਨ ਨੂੰ ਬਹੁਤ ਨੁਕਸਾਨ ਕਰਦੀ ਹੈ, ਖੇਤ ਦੀ ਜ਼ਮੀਨ ਨੁਕਸਾਨ ਕਰਦੀ ਹੈ, ਤਾਂ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੁੰਦਾ। ਤਾਂ ਬਣਦੀ ਸਬਸਿਡੀ ਕੀਤੀ ਜਾਵੇ, ਬਣਦਾ ਉਪਰਾਲਾ ਕੀਤਾ ਜਾਵੇ। ਜਿੱਥੇ ਤੱਕ ਦੀ ਗੱਲ ਹੈ, ਉਹ ਉਸੇ ਲਿੰਕ ਨਾਲ ਲੇਬਰ ਹੈ, ਤਾਂ ਉਹ ਲੇਬਰ ਦਾ ਵੀ ਖਿਆਲ ਰੱਖਿਆ ਜਾਵੇ। ਪਰ ਜਿੱਥੇ ਤੱਕ ਬਿਜ਼ਨਸ ਦੀ ਗੱਲ ਕੀਤੀ ਜਾਵੇ, ਲੋਕ ਸਾਰੀ ਉਮਰ ਲਾ ਕੇ ਆਪਣਾ ਘਰ ਖੜ੍ਹਾ ਕਰਦੇ ਨੇ, ਕਾਰੋਬਾਰ ਖੜ੍ਹਾ ਕਰਦੇ ਨੇ, ਬਿਜ਼ਨਸ ਖੜ੍ਹਾ ਕਰਦੇ ਨੇ। ਤੇ ਮੈਂ ਕਈ ਵੀਡੀਓਜ਼ ਦੇਖੀਆਂ ਜਿੱਥੇ ਵਿਚਾਰਿਆਂ ਸਾਰੀ ਦੀ ਸਾਰੀ ਦੁਕਾਨ, ਸਾਰੇ ਕਿਸੇ ਦਾ 80 ਸਾਲ ਲਾ ਕੇ ਘਰ ਬਣਾਇਆ ਹੋਇਆ ਪਾਣੀ ਦੇ ਵਿੱਚ ਰੁੜ ਗਿਆ। ਤੇ ਇਸ ਚੀਜ਼ ਨੂੰ ਜਿੰਨਾ ਬਣਦਾ ਹੈ ਆਪਾਂ ਸਭ ਵੀ ਤੇ ਸਰਕਾਰ ਵੀ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰੇ। ਅਸੀਂ ਵੀ ਆਪਣੀ ਸਮਰਾਲਾ ਕੰਸਟੀਚੁਐਂਸੀ ਦੇ ਵਿੱਚ ਅਪੀਲ ਕੀਤੀ ਹੈ, ਸਰਦਾਰ ਲੱਖੋਵਾਲ ਸਾਹਿਬ ਨਾਲ ਅਸੀਂ ਕੰਟੈਕਟ ਬਣਾਇਆ ਉਹਨਾਂ ਦੇ ਸੁਪੁੱਤਰ ਨਾਲ, ਤੇ ਕਿਸਾਨ ਯੂਨੀਅਨ ਦੇ ਥਰੂ ਅਸੀਂ ਜਿੰਨਾ ਹੋ ਸਕਦਾ ਅਸੀਂ ਕਰ ਰਹੇ ਹਾਂ, ਤੇ ਸਾਡੀ ਵੀ ਇਹੀ ਅਪੀਲ ਹੈ ਵੀ ਜਿੰਨਾ ਥੋਤੇ ਹੋ ਸਕੇ ਓਨਾ ਜ਼ਰੂਰ ਕਰੋ।
ਹਰਮਨ ਜੀ, ਸਮਰਾਲਾ ਕਨਸਟੀਚੁਐਂਸੀ ਦੇ ਵਿੱਚ ਤੁਹਾਡੇ ਪਰਿਵਾਰ ਵੱਲੋਂ ਇੱਕ ਪਲਾਂਟ ਲਗਾਇਆ ਗਿਆ ਹੈ ਜੀ, ਉਹਦੇ ਬਾਰੇ 'ਚ ਕੁਝ ਖਾਸ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਹਾਂਜੀ, ਉਹ ਪਲਾਂਟ ਮੁਸ਼ਕਾਬਾਦ ਪਿੰਡ ਦੀ ਕਨਾਲ ਰੋਡ ਹੈ ਜਿਹੜੀ ਰੋਪੜ ਨੂੰ ਜੋੜਦੀ ਹੈ, ਉਹਦੇ ਉੱਤੇ ਸੈਟਅਪ ਕੀਤਾ ਜਾ ਰਿਹਾ ਹੈ ਜੀ। ਤੇ ਪਲਾਂਟ ਦਾ ਨਾਮ ਹੈਗਾ ਐਕੋ ਗ੍ਰੀਨ ਐਨਰਜੀਜ਼, ਤੇ ਇਹ CBG plant ਹੈ ਜੀ, ਕੰਪਰੈਸਡ ਬਾਇਓਗੈਸ ਦਾ ਪਲਾਂਟ ਹੈ ਜੀ। ਇਸ ਦਾ ਮੁੱਖ ਫਾਇਦਾ ਜਾਂ ਮੁੱਖ ਹੈਡਲਾਈਨ ਇਹ ਹੈ ਜੀ ਵੀ ਇਹ ਪਲਾਂਟ ਐਗਰੀਕਲਚਰ ਸੈਕਟਰ ਨੂੰ ਇੰਡਸਟਰੀ ਦੇ ਨਾਲ ਜੋੜਦਾ, ਸਿੱਧਾ ਸਿੱਧਾ ਲਿੰਕ ਕਰਦਾ। ਐਗਰੀਕਲਚਰ ਦਾ ਬਾਈ ਪ੍ਰੋਡਕਟ ਜਿਹੜਾ ਕਿ ਬਾਇਓਗੈਸ ਹੈ, ਗੋਬਰ ਗੈਸ ਹੈ, ਗੋਬਰ ਹੈ, ਉਹਨੂੰ ਲਿੰਕ ਕਰਦਾ ਗੈਸ ਬਣਾਉਣ ਦੇ ਵਿੱਚ। ਤੇ ਇੱਕ ਇਹ ਬਹੁਤ ਵਧੀਆ ਉਪਰਾਲਾ ਹੈ ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ, ਪੰਜਾਬ ਨੂੰ ਪੋਲਿਊਸ਼ਨ ਰਹਿਤ ਕਰਨ ਦਾ ਤੇ ਮੀਨਵਾਈਲ ਐਗਰੀਕਲਚਰ ਨੂੰ ਸਟਰੋਂਗ ਕਰਨ ਦਾ।
ਅਗਰ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ ਜੀ, ਤਾਂ ਕੈਨੇਡਾ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦੇ ਕੋਈ ਪਲਾਂਟ ਲੱਗੇ ਹੋਏ ਦੇਖੇ ਨੇ ਜੀ?
ਹਾਂਜੀ, ਬਿਲਕੁਲ। ਇਨਫੈਕਟ ਕੈਨੇਡਾ ਤੇ US America ਜੀ ਲੀਡਰਸ ਨੇ ਇਸ ਇੰਡਸਟਰੀ ਦੇ ਪੂਰੀ ਦੁਨੀਆ ਦੇ ਵਿੱਚ। 48%, 48% ਜਿਹੜਾ ਆਊਟਪੁੱਟ ਹੈ CBG ਦਾ, ਉਹ ਨਾਰਥ ਅਮਰੀਕਾ ਦੇ ਵਿੱਚੋਂ ਆ ਰਿਹਾ ਜੀ ਇਸ ਵਕਤ ਅੱਜ ਦੀ ਡੇਟ 'ਚ। ਇੰਡੀਆ ਕੈਚਅਪ ਕਰ ਰਿਹਾ ਹੈ ਜੀ। ਇੰਡੀਆ ਦੇ ਹੋਰ ਸਟੇਟਾਂ ਦੇ ਵਿੱਚ ਕਾਫੀ ਪਲਾਂਟ ਸੈਟਅਪ ਹੋ ਰਹੇ ਨੇ। 25 ਤੋਂ ਵੱਧ ਪਲਾਂਟ ਯੂਪੀ ਦੇ ਵਿੱਚ ਚੱਲ ਰਹੇ ਨੇ ਜੀ, ਤੇ ਬਾਕੀ ਇੰਡੀਆ ਦੀ ਕੁੱਲ 500 ਤੱਕ ਦੀ ਜਿਹੜੀ 2026 ਤੱਕ ਦੀ ਇਹਨਾਂ ਦੀ ਸਰਕਾਰ ਦੀ ਹੈਗੀ ਆ ਵੀ ਅਸੀਂ ਹੋਰ 500 ਪਲਾਂਟ ਐਡ ਕਰਨੇ।
ਹਰਮਨ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਦੁਨੀਆ ਭਰ ਦੇ ਵਿੱਚ ਪਲਾਂਟ ਲਾਏ ਗਏ ਨੇ ਤੇ ਇੰਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਤੇ ਪਲਾਂਟ ਇਸ ਤਰ੍ਹਾਂ ਦੇ ਚੱਲ ਰਹੇ ਨੇ, ਪੰਜਾਬ ਦੇ ਵਿੱਚ ਵੀ ਚੱਲ ਰਹੇ ਨੇ, ਲੇਕਿਨ ਫਿਰ ਜਿਹੜਾ ਆਪਣੇ ਵੱਲੋਂ ਪਲਾਂਟ ਲਗਾਇਆ ਜਾ ਰਿਹਾ ਜੀ, ਉਹਦੀ ਵਿਰੋਧਤਾ ਸ਼ੁਰੂ ਤੋਂ ਹੀ ਹੋ ਰਹੀ ਹੈ, ਹਜੇ ਤਿਆਰ ਵੀ ਨਹੀਂ ਹੋਇਆ। ਕੀ ਕਹਿਣਾ ਚਾਹੋਗੇ ਜੀ ਇਸ ਪੁਆਇੰਟ ਤੇ?
ਦੇਖੋ ਜੀ, ਜਿੱਥੇ ਤੱਕ ਵਿਰੋਧਤਾ ਦਾ, ਇਹ ਪਿੰਡ ਸਾਡੇ ਮੁਸ਼ਕਾਬਾਦ ਰਾਹੋਂ ਲਿੰਕ ਰੋਡ ਤੇ ਐਕੋਗ੍ਰੀਨ ਐਨਰਜੀਜ਼ ਦੇ ਨਾਮ ਤੋਂ ਐਸਟੈਬਲਿਸ਼ ਕੀਤਾ ਜਾ ਰਿਹਾ ਸਾਡੇ ਵੱਲੋਂ, CBG ਦਾ ਇਹ ਪਲਾਂਟ ਹੈ। ਵਿਰੋਧਤਾ ਇਹਦੀ ਜਦੋਂ ਦੀ ਸ਼ੁਰੂ ਹੋਈ ਹੈ ਕੰਸਟਰਕਸ਼ਨ, ਉਦੋਂ ਦੀ ਉਹ ਕੀਤੀ ਜਾ ਰਹੀ ਹੈ। ਕੁਝ ਦੋ ਚਾਰ ਅਖੌਤੀ ਲੀਡਰ ਜਿਹੜੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹ ਕ੍ਰਿਮੀਨਲ ਬੈਕਗ੍ਰਾਉਂਡ ਤੋਂ ਆਉਂਦੇ ਨੇ ਤੇ ਆ ਕੇ ਸਾਡੇ ਨਾਲ ਡੀਲਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੀ। ਵੱਖ-ਵੱਖ ਸਮਰਾਲੇ ਦੇ ਲਾਗੇ ਮੋਟਰਾਂ ਤੇ, ਢਾਬਿਆਂ ਤੇ ਬਹਿ ਕੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਸਾਡੇ ਵੱਲੋਂ ਮਨਾਹੀ ਹੋਈ ਵੀ ਨਹੀਂ, ਅਸੀਂ ਕੁਝ ਗਲਤ ਨਹੀਂ ਕਰ ਰਹੇ ਤੇ ਨਾ ਅਸੀਂ ਗਲਤ ਦਾ ਸਾਥ ਦੇਵਾਂਗੇ, ਉਸ ਤੋਂ ਬਾਅਦ ਉਹਨਾਂ ਨੇ ਸਾਡਾ ਵਿਰੋਧ ਪਿੰਡ ਵਾਲਿਆਂ ਨਾਲ ਰਲ ਕੇ, ਪਿੰਡ ਵਾਲਿਆਂ ਨਾਲ ਰਲ ਕੇ ਨਹੀਂ, ਪਿੰਡ ਵਾਲਿਆਂ ਨੂੰ ਮੈਨੀਪੂਲੇਟ ਕਰਕੇ ਸਾਡਾ ਵਿਰੋਧ ਸ਼ੁਰੂ ਕੀਤਾ।
ਵਿਰੋਧ ਸ਼ੁਰੂ ਹੋਇਆ 1.5 ਸਾਲ ਪਹਿਲਾਂ ਧਰਨਾ ਲਾ ਕੇ ਫੈਕਟਰੀ ਦੇ ਮੂਹਰੇ, ਤੇ ਉਸ ਤੋਂ ਬਾਅਦ ਹੀ ਇਹਨਾਂ ਨੇ ਮੇਰੇ ਪਿੰਡ ਦੇ ਜੀ ਬਜ਼ੁਰਗਾਂ ਨੂੰ ਲੈ ਕੇ, ਲੇਡੀਜ਼ ਨੂੰ ਲੈ ਕੇ, ਇਹਨਾਂ ਨੇ ਉਹਨਾਂ ਨੂੰ ਗਾਹਾਂ ਕਰਕੇ, ਅੱਗੇ ਕਰਕੇ ਤੇ ਖੁਦ ਪਿੱਛੇ ਹੋ ਕੇ ਇਸ ਧਰਨੇ ਨੂੰ ਇਹਨਾਂ ਨੇ ਮੈਨੀਪੂਲੇਟ ਕੀਤਾ ਹੈ। ਸਾਡੇ ਆਪ ਦੇ ਬੰਦਿਆਂ ਨੂੰ ਸਾਡੇ ਖਿਲਾਫ ਕਰਨ ਦੀ ਭਰਪੂਰ ਕੋਸ਼ਿਸ਼ ਕੀਤੀ ਗਈ ਹੈ। ਦਿਨ ਰਾਤ ਇਹਨਾਂ ਨੇ ਸਕੀਮਿੰਗ ਕੀਤੀ ਹੈ ਸਾਡੇ ਖਿਲਾਫ। ਪਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜ਼ਿਆਦਾਤਰ ਲੋਕ ਹੁਣ ਸਮਝ ਚੁੱਕੇ ਨੇ ਵੀ ਇਹ ਝੂਠ ਦੇ ਬੱਦਲ ਇਹਨਾਂ ਦੇ ਜ਼ਿਆਦਾ ਦੇਰ ਨਹੀਂ ਚੱਲਣੇ। ਇਹ ਸਹੀ ਪਲਾਂਟ ਲੱਗ ਰਿਹਾ, ਐਨਵਾਇਰਮੈਂਟ ਦੇ ਹੱਕ 'ਚ ਲੱਗ ਰਿਹਾ, ਪਿੰਡ ਦੇ ਹੱਕ 'ਚ ਲੱਗ ਰਿਹਾ। ਦੇਖੋ, ਇਹਨਾਂ ਦੇ ਜਿਹੜੇ ਸ਼ਬਦ ਨੇ, ਕੈਂਸਰ, ਜ਼ਮੀਨਾਂ ਤੇ ਸਾਡੇ ਬੱਚਿਆਂ ਦੀ ਸਿਹਤ, ਉਹ ਬਹੁਤ ਵੱਡੇ ਨੇ। ਹਰ ਕੋਈ ਇਸ ਚੀਜ਼ ਤੋਂ ਡਰਦਾ ਹੈ। ਹਰ ਕੋਈ ਜੱਟ ਜ਼ਿਮੀਂਦਾਰ, ਹਰ ਕੋਈ ਵਾਲਾ ਕੋਈ ਨਹੀਂ ਚਾਹੁੰਦਾ ਵੀ ਸਾਡੀ ਜ਼ਮੀਨਾਂ ਖਰਾਬ ਹੋਣ, ਸਾਡਾ ਪਿੰਡ ਖਰਾਬ ਹੋਵੇ, ਹਵਾ ਪਾਣੀ ਖਰਾਬ ਹੋਵੇ। ਮੈਂ ਕਹਿਣਾ ਚਾਹੁੰਦਾ ਵੀ ਅਸੀਂ ਖੁਦ ਤੇ ਸਾਡੇ ਬੱਚੇ ਵੀ ਇੱਥੋਂ ਦੇ ਹੀ ਨੇ ਤੇ ਇੱਥੇ ਹੀ ਰਹਿਣਾ, ਇੱਥੇ ਹੀ ਅਸੀਂ ਸਭ ਨੇ ਵੱਡੇ ਅਸੀਂ ਹੋਏ ਹਾਂ ਤੇ ਇੱਥੇ ਹੀ ਸਾਡੇ ਬੱਚਿਆਂ ਨੇ ਹੋਣਾ। ਦੇਖੋ ਜੀ, ਜਿੱਥੇ ਤੱਕ ਐਨਵਾਇਰਮੈਂਟ ਦੀ ਗੱਲ ਆ, ਹਵਾ ਪਾਣੀ ਦੀ ਗੱਲ ਆ, ਸਾਡੇ ਤੇ ਇਹਨਾਂ ਨੇ ਇੱਕ ਐਕਿਊਜ਼ੇਸ਼ਨ ਲਾਈ ਆ ਵੀ ਤੁਸੀਂ ਖਰਾਬ ਕਰੋਗੇ ਸਾਡਾ ਪਾਣੀ, ਸਾਡਾ ਸੋਇਲ, ਸਾਡੀ ਜ਼ਮੀਨਾਂ ਖਰਾਬ ਕਰੋਗੇ। ਮੈਂ ਕਹਿਣਾ ਚਾਹੁੰਦਾ ਵੀ CBG ਜਿਹੜਾ ਪਲਾਂਟ ਹੈ, ਇਹ ਗ੍ਰੀਨ ਪ੍ਰੋਜੈਕਟ ਹੈ। ਗ੍ਰੀਨ ਪ੍ਰੋਜੈਕਟ ਦਾ ਮਤਲਬ ਹੈ ਵੀ ਜੋ ਪੋਲਿਊਸ਼ਨ ਹੋ ਰਹੀ ਹੈ ਜਾਂ ਹੋਈ ਹੋਈ ਹੈ, ਉਹਨੂੰ ਬਚਾਉਣ ਲਈ, ਉਹਨੂੰ ਰਿਵਰਸ ਕਰਨ ਲਈ ਇਹ ਪ੍ਰੋਜੈਕਟ ਹੈ। ਤਾਂ ਇਹਨਾਂ ਦੀ ਜਿਹੜੀ ਐਕੁਜੀਸ਼ਨ ਹੈ, ਜਿਹੜਾ ਹਵਾ ਪਾਣੀ ਖਰਾਬ ਹੋਊਗਾ? ਨਹੀਂ, ਹਵਾ ਪਾਣੀ ਪਹਿਲਾਂ ਨਾਲੋਂ ਸਾਫ਼ ਹੋਊਗਾ, ਪਿੰਡ ਦਾ ਸਾਫ਼ ਹੋਊਗਾ, ਪਾਣੀ ਸਾਫ਼ ਹੋਊਗਾ, ਗੰਦਗੀ ਘਟੂਗੀ, ਸਾਰਾ ਕੁਝ ਜਿਹੜਾ ਰਿਓ ਵਗੈਰਾ ਸਭ ਕੁਝ ਇਸ ਡਾਈਜੈਸਟਰ 'ਚ ਸਾਡੇ ਪਲਾਂਟ 'ਚ ਪਊਗਾ ਤੇ ਆਰਗੈਨਿਕ ਚੀਜ਼ ਬਾਹਰ ਨਿਕਲ ਕੇ ਆਊਗੀ। ਜਿਹੜੀ ਚੀਜ਼ ਨੂੰ ਇਹ ਵੇਸਟ ਦੱਸ ਰਹੇ ਨੇ, ਉਹ ਵੇਸਟ ਨਹੀਂ ਆ। ਮੈਂ ਸ਼ਬਦ ਚੇਂਜ ਕਰੂੰਗਾ ਇੱਥੇ, ਉਹ ਸਾਡਾ ਬਾਈ ਪ੍ਰੋਡਕਟ ਆ, ਜਿਹੜਾ ਕਿ ਲਿਕੁਇਡ ਤੇ ਸੋਲਿਡ ਦੋਨਾਂ ਦੀ ਫਾਰਮ ਦੇ ਵਿੱਚ ਆਊਗਾ। ਲਿਕੁਇਡ ਯਾਨੀ ਕਿ ਪਾਣੀ, ਸੋਲਿਡ ਯਾਨੀ ਕਿ ਸੋਲਿਡ ਬਾਈ ਪ੍ਰੋਡਕਟ ਰਿਓ, ਜਿਹੜਾ ਕਿ ਸਾਡੇ ਪਿੰਡ ਦੇ ਵਾਸੀਆਂ ਨੂੰ ਤੇ ਉਹਨਾਂ ਦੀ ਜ਼ਮੀਨਾਂ ਲਈ, ਸਾਡੀ ਖੁਦ ਦੀ ਜ਼ਮੀਨਾਂ ਲਈ ਉਹ ਵਰਤਿਆ ਜਾਊਗਾ, ਉਹ ਪਾਣੀ ਵਰਤਿਆ ਜਾਊਗਾ, ਕਿਉਂਕਿ ਉਹ ਆਰਗੈਨਿਕ ਹੈ ਜੀ। ਜਿਹੜਾ ਵੇਸਟ ਇਹ ਕਹਿੰਦੇ ਨੇ, ਉਹ ਵੇਸਟ ਨਹੀਂ ਹੈ, ਉਹ ਬਾਇਓ ਫਰਟੀਲਾਈਜ਼ਰ ਹੈ। ਉਹ ਦੋ ਤਰੀਕੇ ਦਾ ਹੁੰਦਾ, ਪਾਣੀ ਦਾ ਤੇ ਸੋਲਿਡ। ਸੋਲਿਡ ਫਰਟੀਲਾਈਜ਼ਰ ਰਿਓ ਆਪਾਂ ਨੂੰ ਸਭ ਨੂੰ ਪਤਾ ਹੈ। ਆਪਾਂ ਆਰਗੈਨਿਕ ਰਿਓ ਤਿਆਰ ਕਰਕੇ ਪਿੰਡ ਵਾਸੀਆਂ ਲਈ ਵੀ ਚੰਗਾ ਕਰਾਂਗੇ, ਐਨਵਾਇਰਮੈਂਟ ਲਈ ਵੀ ਕਰਾਂਗੇ। ਸਾਡੀ ਖੁਦ ਦੀ ਜ਼ਮੀਨਾਂ ਦੇ ਵਿੱਚ ਉਹੀ ਰਿਓ, ਉਹੀ ਆਰਗੈਨਿਕ ਰਿਓ ਯੂਜ਼ ਹੋਊਗਾ। ਜਿਹੜਾ ਪਾਣੀ ਹੈ, ਉਹਦੀ ਸਾਡੇ ਕੋਲ ਪ੍ਰੋਵੀਜ਼ਨ ਹੈਗੀ ਹੈ। ਜੇ ਤਾਂ ਅਸੀਂ ਗਾਹਾਂ ਉਹਨੂੰ ਵੇਚਣਾ ਹੈ ਤਾਂ ਉਹ ਵੀ ਅਸੀਂ ਕਰ ਸਕਦੇ ਹਾਂ, ਨਹੀਂ ਤਾਂ ਉਹੀ ਪਾਣੀ ਸਾਡੇ ਅਗਲੇ ਪ੍ਰੋਸੈਸ ਲਈ ਯੂਜ਼ ਹੋਊਗਾ। ਕਿਸੇ ਵੀ ਜ਼ਮੀਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇੱਕ ਪਾਣੀ ਦਾ ਤੁਪਕਾ ਤੱਕ ਨਹੀਂ ਜਾ ਸਕਦਾ।
ਦੇਖੋ ਜੀ, ਇੱਥੇ ਇੱਕ ਖਾਸ ਤੌਰ ਤੇ ਮੈਂ ਇੱਕ ਪੁਆਇੰਟ ਹੋਰ ਡਿਸਕਸ ਕਰਨਾ ਚਾਹੁੰਦਾ, ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਪਾਣੀ ਦੀ ਗੱਲ ਹੈ, ਇਹ ਇੱਕ ਤਰ੍ਹਾਂ ਦਾ ਫਰਟੀਲਾਈਜ਼ਰ ਹੈ ਜਿਹੜਾ ਅਸੀਂ ਵੇਚਣਾ, ਨਾ ਕਿ ਅਸੀਂ ਕਿਤੇ ਵੀ ਸੁੱਟਣਾ ਜਾਂ ਵੇਸਟ ਕਰਨਾ। ਇਹ ਫਰਟੀਲਾਈਜ਼ਰ ਅਸੀਂ ਖੁਦ ਆਪਣੀ ਜ਼ਮੀਨਾਂ ਦੇ ਵਿੱਚ ਪਾ ਕੇ ਆਪਣੇ ਬੱਚਿਆਂ ਨੂੰ ਉਸੇ ਫਸਲ ਤੇ ਖਵਾਉਣਾ ਸਾਰਾ।
ਮਤਲਬ ਕਿ ਦੇਸੀ ਖਾਦ ਆਪਾਂ ਕਹਿ ਸਕਦੇ ਹਾਂ।
ਦੇਸੀ ਖਾਦ ਹੈ ਜੀ ਇਹ। ਇਹਦੇ ਵਿੱਚ ਸਭ ਕੁਝ ਗੁੰਮਰਾਹ ਕੀਤਾ ਜਾ ਰਿਹਾ। ਮੈਂ ਚੈਲੰਜ ਕਰਦਾ ਹਾਂ ਵੀ ਸਾਡੇ ਨਾਲ ਪਿੰਡ ਵਾਸੀ ਜਾਣ, ਡਾਈਜੈਸਟਰ ਦੇ ਉੱਤੇ ਜਾਣ ਤੇ ਡਾਈਜੈਸਟਰ ਤੇ ਦੇਖਣ ਵੀ 9 ਫੁੱਟ ਡੂੰਘਾ ਸੀਮੈਂਟ ਦਾ ਤਿਆਰ ਕੀਤਾ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਵੇਸਟੇਜ ਉਸ ਦੇ ਵਿੱਚ ਨਹੀਂ ਹੈਗੀ।
ਹਰਮਨ ਜੀ, ਅਗਰ ਆਪਾਂ ਧਰਨਾਕਾਰੀਆਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਨੂੰ ਫਿਰ ਸੈਟੀਸਫਾਈ ਕਰਨ ਦੇ ਵਿੱਚ ਆਪਾਂ ਨੂੰ ਕਿਉਂ ਅਸਫਲਤਾ ਨਜ਼ਰ ਆ ਰਹੀ ਹੈ ਜੀ?
ਦੇਖੋ ਜੀ, ਜਿੱਥੇ ਤੱਕ ਸੈਟੀਸਫੈਕਸ਼ਨ ਦੀ ਗੱਲ ਆ, ਅਸੀਂ ਹਰ ਇੱਕ ਤਰੀਕਾ ਅਪਣਾਇਆ ਤੇ ਅੱਗੇ ਵੀ ਅਪਣਾਉਂਦੇ ਰਹਾਂਗੇ ਜਦ ਤੱਕ ਇਸ ਦਾ ਹੱਲ ਨਹੀਂ ਮਿਲਦਾ। ਤਾਲਮੇਲ ਕਮੇਟੀ ਸੈਟਅਪ ਕੀਤੀ ਗਈ ਹੈ ਤੇ ਉਹਨਾਂ ਨੂੰ ਵੀ ਹਰੇਕ ਸਾਇੰਸ ਵਿਗਿਆਨੀਆਂ ਨੇ ਸਮਝਾਇਆ ਗਿਆ ਹੈ। ਮੈਂ ਖੁਦ ਇਹ ਕਹਿਣਾ ਚਾਹੁੰਦਾ ਹਾਂ ਵੀ ਜੋ ਵੀ ਸਾਡੇ ਪਿੰਡ ਦੇ ਜਿਹੜੇ ਕੰਸਰਨਡ ਲੋਕ ਨੇ, ਮਾਤਾਵਾਂ ਨੇ ਸਾਡੀਆਂ, ਸਾਡੇ ਬਜ਼ੁਰਗ ਨੇ, ਉਹ ਸਾਡੇ ਨਾਲ ਆਉਣ, ਡਾਈਜੈਸਟਰ ਦੇਖਣ। 9 ਫੁੱਟ ਡੂੰਘਾ ਉਹਦਾ ਜਿਹੜਾ ਫਾਊਂਡੇਸ਼ਨ ਹੈ ਉਹ ਕੀਤੀ ਗਈ ਹੈ, ਪਾਣੀ ਦਾ ਇੱਕ ਤੁਪਕਾ ਤੱਕ ਨਹੀਂ ਬਾਹਰ ਗਿਆ ਜਾ ਸਕਦਾ, ਇਹ ਸਾਡੀ ਗਾਰੰਟੀ ਹੈ। ਉਹਦੀ ਆਪਰੇਸ਼ਨ, ਸਾਡੇ ਦਰਵਾਜ਼ੇ ਹਮੇਸ਼ਾ ਪਿੰਡ ਵਾਲਿਆਂ ਲਈ ਖੁੱਲ੍ਹੇ ਨੇ ਫੈਕਟਰੀ ਦੇ, ਜਦ ਮਰਜ਼ੀ ਉਹ ਆ ਕੇ ਦੇਖ ਸਕਦੇ ਨੇ, ਪ੍ਰੋਸੈਸ ਸਾਰਾ ਚੈੱਕ ਕਰ ਸਕਦੇ ਨੇ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਡਾਊਟ ਹੈ, ਹਮੇਸ਼ਾ ਸਾਡੇ ਤੇ ਉਹ ਪਹੁੰਚ ਕਰ ਸਕਦੇ ਨੇ ਤੇ ਅਸੀਂ ਉਹਨਾਂ ਨੂੰ ਸਮਝਾਵਾਂਗੇ। ਰਲ ਮਿਲ ਕੇ ਹੀ ਅਸੀਂ ਇਹ ਕੰਮ ਕਰਾਂਗੇ।
ਹਰਮਨ ਜੀ, ਪਲਾਂਟ ਦੇ ਬਾਰੇ 'ਚ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ? ਕੋਈ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ ਜੀ, ਪਲਾਂਟ ਦੇ ਬਾਰੇ ਮੈਸੇਜ ਨਹੀਂ, ਇੱਕ ਅਪੀਲ ਹੈ ਆ ਸਾਡੇ ਪਿੰਡ ਦੇ ਵਾਸੀਆਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਜਿਹੜੇ ਉੱਥੇ ਧਰਨੇ ਤੇ ਬਹਿੰਦੇ ਨੇ ਆ ਕੇ ਰੋਜ਼। ਦੇਖੋ ਜੀ, ਸਾਡੇ ਨਾਲ ਸਿੱਧੀ ਡਾਇਰੈਕਟ ਗੱਲ ਕਰੋ, ਇਹਨਾਂ ਅਖੌਤੀ ਲੀਡਰਾਂ ਦੇ ਮਗਰ ਨਾ ਲੱਗੋ।
ਹਰਮਨ ਜੀ, ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਪਲਾਂਟ ਨੂੰ ਲੈ ਕੇ ਜੀ?
ਦੇਖੋ ਜੀ, ਲਾਸਟ ਦੇ ਵਿੱਚ ਮੈਸੇਜ ਨਹੀਂ, ਮੇਰੀ ਅਪੀਲ ਹੈ ਜਾਂ ਮੇਰੇ ਪਿੰਡ ਵਾਸੀਆਂ ਨੂੰ, ਮੁਸ਼ਕਾਬਾਦ ਦੇ ਲੋਕਾਂ ਨੂੰ ਵੀ ਇਹਨਾਂ ਅਖੌਤੀ ਲੀਡਰਾਂ ਦੇ ਗੱਲਾਂ ਦੇ ਵਿੱਚ ਨਾ ਆਓ। ਝੂਠ ਦੇ ਪੈਰ ਨਹੀਂ ਹੁੰਦੇ ਜੀ। ਬਹੁਤ ਲੋਕ ਉਹਨਾਂ ਨੂੰ ਪਤਾ ਲੱਗ ਗਿਆ ਹੈ, ਉਹ ਪਿੱਛੇ ਹਟ ਗਏ ਨੇ। ਜਿਹੜੇ ਕੁਝ ਕੁ ਲੋਕ ਨੇ ਉਹ ਇਹਨਾਂ ਦੇ ਗੱਲਾਂ ਦੇ ਵਿੱਚ ਨਾ ਆਉਣ, ਸਾਡੇ ਨਾਲ ਗੱਲ ਕਰਨ, ਡਿਸਕਸ ਕਰਨ, ਅਸੀਂ ਸਾਰਾ ਪ੍ਰੋਸੈਸ ਸਮਝਾਵਾਂਗੇ। ਇਹ ਬਹੁਤ ਵੱਡੀਆਂ ਬਿਮਾਰੀਆਂ ਜਿਹੜੀਆਂ ਜਿਨ੍ਹਾਂ ਦਾ ਨਾਂ ਲੈਂਦੇ ਨੇ, ਕੈਂਸਰ ਹੋ ਜਾਊਗਾ, ਹੋਰ ਇਹ ਉਹ, ਨਹੀਂ, ਕੁਛ ਨਹੀਂ ਹੈਗਾ ਜੀ। ਕੋਈ ਬਿਮਾਰੀ ਨਹੀਂ ਬਾਇਓਗੈਸ ਤੋਂ ਹੋ ਸਕਦੀ, ਨਾ ਕਿਸੇ ਨੂੰ ਹੋਈ ਹੈ, ਨਾ ਕਦੇ ਹੋਣੀ ਹੈ। ਤੇ ਸੱਚ ਦਾ ਸਾਥ ਦੇਣ ਆਪ, ਗੂਗਲ ਕਰਨ, ਇੰਟਰਨੈਟ ਦਾ ਸਾਥ ਲੈਣ, ਇੰਟਰਨੈਟ ਦੀ ਹੈਲਪ ਲੈਣ। ਜਿੰਨੀ ਮਰਜ਼ੀ ਰਿਸਰਚ ਤੁਸੀਂ ਕਰ ਸਕਦੇ ਹੋ, ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਵੇਸਟੇਜ ਤੁਹਾਨੂੰ ਨਹੀਂ ਇਸ ਪਲਾਂਟ ਤੋਂ ਦਿਖੂਗੀ। ਤੇ ਮੀਡੀਆ ਨੂੰ ਮੇਰੀ ਰਿਕੁਐਸਟ ਹੈ ਜੀ, ਜਿੰਨੇ ਵੀ ਮੀਡੀਆ ਚੈਨਲਸ ਇਹਨਾਂ ਦੀ ਇੰਟਰਵਿਊ ਲੈਂਦੇ ਨੇ, ਸਾਡੀ ਲੈਂਦੇ ਨੇ, ਦੋਨਾਂ ਦੇ ਪੱਖ ਸੁਣੋ ਤੇ ਦੋਨਾਂ ਦੇ ਪੱਖ ਲੋਕਾਂ ਦੇ ਮੂਹਰੇ ਰੱਖੋ ਤਾਂ ਕਿ ਸੱਚ ਬਾਹਰ ਆ ਸਕੇ। ਦੇਖੋ ਜੀ, ਮੀਡੀਆ ਦੇ ਥਰੂ ਮੈਂ ਮੀਡੀਆ ਨੂੰ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਹਾਂ, ਜੋ ਮੀਡੀਆ ਨੂੰ ਇਹਨਾਂ ਨੂੰ ਪੁੱਛਣਾ ਚਾਹੀਦਾ ਸਵਾਲ ਪੁੱਛਣਾ ਚਾਹੁੰਦਾ ਵੀ ਤੁਹਾਡੇ ਕੋਲ ਅੱਜ ਤਾਈਂ ਕੀ ਐਵੀਡੈਂਸ ਹੈ ਵੀ ਇਹ ਇੱਦਾਂ ਹੁੰਦਾ ਹੈ, ਇਹ ਸਾਡੇ ਵਿਰੋਧ 'ਚ ਨੇ, ਇਹਨਾਂ ਕੋਲ 1% ਵੀ ਕਿਸੇ ਚੀਜ਼ ਦਾ ਐਵੀਡੈਂਸ ਹੈ? ਮੀਡੀਆ ਨੂੰ ਇਹਨਾਂ ਤੋਂ ਸਵਾਲ ਕਰਨਾ ਚਾਹੀਦਾ, ਸਾਤੋਂ ਕਰਨਾ ਚਾਹੀਦਾ। ਅਸੀਂ ਦਿਨ ਰਾਤ ਤਿਆਰ ਹਾਂ ਇਹ ਹਰ ਇੱਕ ਤਰ੍ਹਾਂ ਦਾ ਐਵੀਡੈਂਸ ਦੇਣ ਨੂੰ ਵੀ ਇਹ ਚੀਜ਼ ਸਹੀ ਹੈ, ਗ੍ਰੀਨ ਪ੍ਰੋਜੈਕਟ ਹੈ, ਇਹਦੀ ਕੋਈ ਵੇਸਟੇਜ ਨਹੀਂ ਹੈ ਜੀ। ਦੇਖੋ ਜੀ, ਜਿੱਥੇ ਤੱਕ ਅਫਵਾਹਾਂ ਦਾ ਇਹ ਸਿਲਸਿਲਾ ਇਹਨਾਂ ਨੇ ਚਲਾਇਆ ਹੈ, ਜਿਹੜਾ ਬਹੁਤ ਬੜੀਆਂ ਡਿਜ਼ੀਜ਼ਸ ਦਾ ਨਾਮ ਲੈ ਕੇ, ਕੈਂਸਰ ਵਰਗੀਆਂ ਚੀਜ਼ਾਂ ਜਿਹੜੀਆਂ ਅਸੀਂ ਸੁਪਨੇ 'ਚ ਕਦੇ ਸੋਚ ਵੀ ਨਹੀਂ ਸਕਦੇ ਵੀ ਸਾਡੇ ਥਰੂ ਕਿਸੇ ਨੂੰ ਹੋਵੇ, ਇਸ ਚੀਜ਼ ਦਾ ਅੰਤ ਕਰਨਾ ਜ਼ਰੂਰੀ ਹੈ ਜੀ। ਮੈਂ ਹਰੇਕ ਉਸ ਨਾਗਰਿਕ ਨੂੰ ਜਿਹੜੇ ਪਿੰਡ ਦੇ ਵਾਸੀ ਨੇ, ਉਹਨਾਂ ਨੂੰ ਇਹ ਅਪੀਲ ਕਰਦਾ ਵੀ ਸੱਚ ਦੇ ਨਾਲ ਚੱਲੋ, ਕਿਉਂਕਿ ਜਿੱਥੇ ਤੱਕ ਇਹ ਪ੍ਰਸ਼ਾਸਨ ਦੀ ਵੀ ਗੱਲ ਕਰਦੇ ਨੇ, ਪ੍ਰਸ਼ਾਸਨ ਨੂੰ ਵੀ ਇਹ ਇੱਦਾਂ ਕਹਿੰਦੇ ਨੇ ਵੀ ਹੁਣ ਇਹ ਸਾਡੀ ਮੁੱਛ ਦਾ ਸਵਾਲ ਹੈ, ਵੀ ਸਾਨੂੰ ਪਿੰਡ ਵਾਸੀ ਪੁੱਛਦੇ ਨੇ, ਇਹ ਸਾਡੀ ਮੁੱਛ ਦਾ ਸਵਾਲ ਹੈ, ਤੁਸੀਂ ਇਹਨਾਂ ਨੂੰ ਕਹੋ ਵੀ ਇਹ ਰਾਤ ਨੂੰ ਗੱਡੀਆਂ ਵਾੜਨ, ਇਹਨਾਂ ਨੂੰ ਕਹੋ ਵੀ ਚੋਰੀ ਤੇ ਕੰਮ ਕਰੀ ਜਾਣ, ਵੀ ਸਾਡੀ ਮੁੱਛ ਡਾਊਨ ਹੁੰਦੀ ਹੈ। ਦੇਖੋ, ਇਹ ਆਪਣੀ ਸਿਆਸਤ ਦੀ ਗੇਮ ਖੇਲ ਰਹੇ ਨੇ, ਜਿਹੜਾ ਤੁਹਾਨੂੰ ਪਿੰਡ ਵਾਸੀਆਂ ਨੂੰ ਤੇ ਸਾਨੂੰ ਰਲ ਕੇ ਜਿਹਦਾ ਅੰਤ ਕਰਨਾ ਪੈਣਾ। ਦੇਖੋ ਜੀ, ਪਿੰਡ ਵਾਸੀਆਂ ਨੂੰ ਮੇਰੀ ਇੱਕ ਹੋਰ ਅਪੀਲ ਹੈ ਵੀ ਜਿਹੜੇ ਵੀ ਇਹਨਾਂ ਦਾ ਸਾਥ ਦੇ ਰਹੇ ਨੇ, ਇਹਨਾਂ ਅਖੌਤੀ ਲੀਡਰਾਂ ਦੇ ਨਾਲ ਅਣਜਾਣੇ 'ਚ ਜਾਣੇ 'ਚ ਇਹਨਾਂ ਦੇ ਨਾਲ ਤੁਰ ਰਹੇ ਨੇ, ਉਹਨਾਂ ਨੂੰ ਵੀ ਮੇਰੀ ਇੱਕ ਅਪੀਲ ਹੈ ਵੀ ਇਨਸਾਨੀਅਤ ਕਰਕੇ ਤੇ ਇੰਡੀਅਨ ਕਨਸਟੀਟਿਊਸ਼ਨ ਲਾਅ ਕਰਕੇ ਤੁਸੀਂ ਇਹ ਕ੍ਰਾਈਮ ਕਰ ਰਹੇ ਹੋ, ਕ੍ਰਾਈਮ ਦਾ ਸਾਥ ਦੇ ਰਹੇ ਹੋ, ਗਲਤ ਦਾ ਸਾਥ ਦੇ ਰਹੇ ਹੋ। ਸੱਚਾਈ ਦਾ ਸਾਥ ਦਿਓ, ਸੱਚ ਦਾ ਸਾਥ ਦਿਓ, ਤਾਂ ਕਿ ਪ੍ਰਸ਼ਾਸਨ ਕੱਲ੍ਹ ਨੂੰ ਤੁਹਾਨੂੰ ਵੀ ਨਾ ਤੰਗ ਕਰੇ, ਕਿਉਂਕਿ ਤੁਸੀਂ ਵੀ ਸਾਡੇ ਹੀ ਪਿੰਡ ਦੇ ਵਾਸੀ ਹੋ, ਨਾ ਸਾਨੂੰ ਤੰਗ ਕਰੇ ਤੇ ਆਪਾਂ ਰਲ ਮਿਲ ਕੇ ਇਸ ਪ੍ਰੋਜੈਕਟ ਨੂੰ ਸਿਰੇ ਲਾਈਏ ਤੇ ਆਪਣੇ ਪਿੰਡ ਦਾ ਵਿਕਾਸ ਹੋਰ ਕਰੀਏ। ਦੇਖੋ ਜੀ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਆਪਣੇ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਕਿਸੇ ਵੀ ਸਮੇਂ ਸਾਡੇ ਨਾਲ ਕੰਟੈਕਟ ਕਰੋ। ਸਾਡੇ ਪਲਾਂਟ ਦੇ ਡੋਰ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਨੇ। ਤੁਹਾਡੇ ਪਿੰਡ ਦਾ ਪਲਾਂਟ ਆ, ਆਪਣੇ ਸਾਰਿਆਂ ਦਾ ਪਲਾਂਟ ਆ, ਤੁਸੀਂ ਆਓ ਤੇ ਆਪਣੀ ਡਿਊ ਡਿਲੀਜੈਂਸ ਕਰੋ। ਆਪਣੇ ਵੱਲੋਂ ਜਿੰਨਾ ਤੁਸੀਂ ਸਵਾਲ ਜਵਾਬ ਕਰ ਸਕਦੇ ਹੋ ਕਰੋ। ਮੈਂ ਤਾਂ ਹੋਰ ਅਖੌਤੀ ਲੀਡਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਆਓ ਤੇ ਤੁਸੀਂ ਵੀ ਆਪਣੇ ਜੋ ਵੀ ਤੁਹਾਡੇ ਮਨ ਦੀ ਗੁੰਜਾਇਸ਼ ਆ ਉਹ ਕੱਢੋ।
ਮੈਂ ਜੀ ਇਹਨਾਂ ਅਖੌਤੀ ਲੀਡਰਾਂ ਨੂੰ ਵੀ ਇਨਵਾਈਟ ਕਰਦਾ, ਇਨ ਫਿਊਚਰ ਕਦੇ ਵੀ ਪਿੰਡ ਵਾਸੀਆਂ ਨੂੰ ਇਨਵਾਈਟ ਕਰਦਾ, ਇਨ ਫਿਊਚਰ ਕਦੇ ਵੀ ਅੱਜ ਤੋਂ 5 ਸਾਲਾਂ ਬਾਅਦ ਵੀ ਤੁਸੀਂ ਆਓ, ਮੇਰੇ ਪਲਾਂਟ ਦੇ ਵਿੱਚ ਆ ਕੇ ਤੁਸੀਂ ਪ੍ਰੋਸੀਜਰ ਦੇਖੋ, ਆਪਣੇ ਡਾਊਟ ਕੋਈ ਵੀ ਹੈ ਤਾਂ ਤੁਹਾਨੂੰ ਕਲੀਅਰ ਕਰੋ। ਤੇ ਇਸ ਟੌਪਿਕ ਤੇ ਹੋਰ ਗੱਲ ਨਾ ਕਰਦੇ ਹੋਏ ਮੈਂ ਜੋ ਵੀ ਹੜ੍ਹ ਪੀੜਤੀ ਨੇ ਉਹਨਾਂ ਦੀ ਸਹਾਇਤਾ ਲਈ ਵੀ ਅਪੀਲ ਕਰਦਾ ਵੀ ਜਿੱਦਾਂ ਇਹ ਇੱਕ ਐਨਵਾਇਰਮੈਂਟ ਦਾ ਮੁੱਦਾ ਆ, ਉਹ ਵੀ ਇੱਕ ਐਨਵਾਇਰਮੈਂਟ ਦਾ ਮੁੱਦਾ ਆ, ਤੇ ਆਪਾਂ ਹੜ੍ਹ ਪੀੜਤੀ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੀਏ ਰਲ ਕੇ। ਸਿਰਫ ਸਰਕਾਰ ਤੇ ਡਿਪੈਂਡ ਨਾ ਕਰੀਏ, ਆਪਾਂ ਸਭ ਖੁਦ ਲੋਕ ਵੀ ਇਕੱਠੇ ਹੋ ਕੇ ਜੋ ਵੀ ਬਣ ਸਕਦਾ ਹੈ ਕਰੀਏ ਤਾਂ ਕਿ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਧੰਨਵਾਦ।
ਹਰਮਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।